ਖਿਲਾਰੀ ਜਾਣਾ ਤੂੰ ਸਾਰੇ। ਲੈ ਤੂੰ ਚੱਕਦਾ ਤਾਂ ਘੱਟ ਆ। ਚੱਲ ਇਕੱਠੇ ਚੱਕ ਇਹਨਾਂ ਨੂੰ।
ਮੈਂ
ਹੈਂ, ਚੱਲ ਵਿਚਾਲੇ ਹੱਥ ਪਾਈ ਦਾ ਪਤਾ, ਇੱਥੇ ਨਹੀਂ, ਵਿਚਾਲੇ।
ਕੋਈ ਨਾ, ਰੋੜ ਕੇ ਲੈ ਕੇ ਜਾਊਂ ਮੈਂ।
ਰੋੜ ਕੇ ਕੱਖ ਰੋੜਦੇ ਹੁੰਦੇ
ਓਏ।
ਆ। ਨਾ ਤਾਰ ਨੰਬਰ ਵਾਲੀ ਤਾਰ
ਓਏ, ਚਲੋ ਆਗੇ ਕੋ ਚਲੋ।
ਆ ਵੀ ਚੱਕ। ਚੱਲ ਭਾਰੇ ਬੜੇ ਹੱਥ ਲਵਾਵਾਂ।
ਬਸ।
ਚੱਲ ਫਿਰ ਫੜਾਇਆ। ਇੱਧਰ ਇੱਧਰ ਹੋਇਆ ਖੱਡਾ ਖੋਡਾ ਤੋਂ ਪਤਾ ਖੱਡਾ ਇੱਥੇ ਇੱਧਰ ਹੋਇਆ।
ਓਏ ਆਓ, ਚਲੋ ਕੋ ਚਲੋ ਕੱਖ।
ਕੀ ਹੋ ਗਿਆ?
ਕੰਡਾ ਚੱਬ ਗਿਆ ਇੱਥੇ ਜੀ, ਇੱਥੇ ਇਹ ਕੱਖਾਂ ਦਾ।
ਕਾਹਦਾ ਕੰਡਾ? ਕੱਖਾਂ ਦਾ ਕੰਡਾ ਕਿਹੜਾ ਹੁੰਦਾ?
ਜਿਵੇਂ ਆ ਤਿੱਖੇ ਤਿੱਖੇ ਪਈ ਹੈ। ਇਹ ਆ ਰੇ ਆ ਆਈ ਮੰਮਾ।
ਕੀ ਹੋ ਰਿਹਾ? ਕੀ ਹੋ ਗਿਆ? ਕੰਡਾ ਨੂੰ ਓਏ ਤੁਰਿਆ। ਕੰਡਾ ਨਹੀਂ ਹੁੰਦਾ, ਕੱਖਾਂ ਦਾ ਕੰਡਾ ਨਹੀਂ ਹੁੰਦਾ ਇਹ ਤਾਂ।
ਆਈ।
ਉਹ ਦਿਖਾਈ, ਚੀਰਾ ਆ ਗਿਆ। ਕੁਛ ਨਹੀਂ ਹੋਇਆ, ਉਹੀ ਕਰੀ ਜਾਂਦੇ ਤੂੰ।
ਫਿਰ ਇੱਥੇ ਆ ਜਾਏਗਾ ਤਾਂ ਮੱਚਦਾ ਜੀ ਆ।
ਉਹ ਤਾਂ ਉਹੀ ਵੈਸੇ ਹੀ ਹੋਇਆ ਪਤਾ। ਉਹ ਚੀਰਾ ਆ ਜਾਂਦਾ ਕਈ ਵਾਰੀ, ਤਿੱਖੇ ਆ ਨਾ ਉਹ। ਆ ਇੱਥੇ ਖੜ ਜਾ ਫਿਰ, ਮੈਂ ਵੱਢ ਲੈਂਦਾ। ਇੱਥੇ ਆ ਕੇ ਬਹਿ ਗਿਆ।
ਮੈਂ ਉਹ ਬੈਠਾ ਆ ਬਾਬੂ ਆ ਤੇ ਪਾਸੇ ਸੋਚ ਕਰਦਾ ਕਿੱਧਰ ਗਿਆ ਆ ਦੇ।
ਇਹ ਤਾਂ ਮੇਰਾ ਸੋਲਵ ਕੀਤਾ ਵਾ।
ਮੈਂ ਕੀਤਾ ਦੁਬਾਰਾ।
ਦੂਜਾ ਕਰਕੇ ਦਿਖਾ ਫਿਰ, ਲੱਗ ਜੂ ਪਤਾ ਤੈਨੂੰ। ਝੂਠ ਵਾਲਾ ਮਾਰਦਾ।
ਕੀਤਾ।
ਕਰੀ ਆ ਬਲੂ ਕਰੀ ਕਰ ਸਾਰਾ ਕਰ ਦੇ। ਚੱਲ ਮੈਂ ਤੈਨੂੰ ਅੱਧਾ ਘੰਟਾ ਦੇ ਤਾ। ਹੈਂ, ਪਹਿਲਾਂ ਤੂੰ ਜਿਹੜੀ ਖਰੇ ਕਿਊਬ ਸੋਲਵ ਕਰਤੀ।
ਮੱਛੀ ਹੁੰਦੀ।
ਚਲ ਆ ਚਲੀ ਫਿਰ, ਆ ਜਾ, ਆ ਜਾ। ਲੈ ਕੇ ਜੀ ਕੀ ਲੈ ਕੇ ਆਉਣਾ? ਇਹਨੂੰ ਤੋਰ ਘਰੇ, ਤੋਰ ਇਹਨੂੰ ਯਾਰ। ਕੀ ਦੱਸੇਗਾ? ਚੰਗਾ, ਅਮਰੂਦ ਲੈ ਕੇ ਫਿਰ।
ਮੈਂ ਤਾਂ ਮੈਂ ਕੱਖ ਕਿਤੇ ਦਿੱਤੇ ਆ।
ਕੱਖ ਹੁਣ ਤੂੰ ਕੁਤਰ ਭੋਰਾ ਭਰਦਾ ਹੈਗਾ, ਢਿੱਡ ਇਕੱਠਾ ਹੋ ਜੂ।
ਕੁਦਰਤ ਦਾ ਹੋਏ ਜਦੋਂ ਆਪਾਂ ਨੂੰ ਲਾਉਂਦੇ ਹੁੰਦੇ ਸੀਗੇ ਪਹਿਲਾਂ।
ਕੁਤਰ ਲੇਗਾ ਇਹਦੇ ਛੱਡ ਦੀ ਥੋੜੇ ਪਿੱਛੋਂ ਯਾਰ, ਇਹ ਕੁਤਰੂਗਾ।
ਹਾਂ,
ਠੀਕ ਆ?
ਇਹਦਾ ਸਰਦਾ ਵਾ ਵੀ ਜ਼ਿਆਦਾ ਪਾ ਲੈਂਦੇ ਬਿਨਾਂ ਮਤਲਬ ਤੋਂ।
ਹੈਂ?
ਜ਼ਿਆਦਾ ਪਾ ਲੈਂਦੇ ਬਿਨਾਂ ਮਤਲਬ ਤੋਂ।
ਬਾਈ ਜ਼ਿਆਦਾ ਨਾ ਪਾਇਆ ਕਰ। ਚੱਲ ਆ ਜਾ, ਮੈਂ ਕਤਰਾਉਂ ਤੇਰੇ। ਪਹਿਲਾਂ ਆਪਾਂ ਸਬਜ਼ੀ ਦੇਖੇ ਜੀ। ਚੱਲ।
ਅਮਰੂਦ ਲਾ ਕੇ ਦੇਈ।
ਅਮਰੂਦ ਹੋਇਆ ਤਾਂ ਲਾ ਦੂੰ ਤੈਨੂੰ। ਪਹਿਲਾਂ ਮੱਥੇ ਤੇ ਕੀ ਲਈ ਬੈਠਾ ਸੀਗਾ? ਇੱਧਰ ਕਰ। ਚੱਲ ਅਮਰੂਦ ਉਹ ਤੇ ਕੱਚੇ ਸੀ ਪਰ ਝੜ ਗਏ ਉਹ। ਇਹ ਦੇਖਦੇ ਹਾਂ ਹੋਏ ਤਾਂ।
ਆਪਣੀ ਸਬਜ਼ੀ ਕਿਆਰੀ ਵੀ ਗੁੱਡਣ ਵਾਲੀ ਪਈ ਹੈ, ਗਿੱਲੀ ਹੋ ਗਈ। ਆਹ ਦੇਖ, ਇੱਥੇ ਦੇਖ ਲਾ, ਇੱਥੇ ਛੋਟੇ ਛੋਟੇ ਆ ਦੇ ਲੈ, ਕੱਚੇ ਆ ਇਹ ਯਾਰ।
ਕੋਈ ਨਾ।
ਕੱਚਾ ਇੱਥੇ।
ਆ ਪਿਆ। ਉਹ ਪਿਆ, ਇੱਥੇ ਪਿਆ ਤੇ ਉਹ ਪਿਆ।
ਇਹ ਤਾਂ ਬਾਹਲਾ ਕੱਚਾ ਪੁੱਤ, ਆਹੀ ਕਹਿਣਾ।
ਹਾਂ।
ਬਾਹਲਾ ਕੱਚਾ ਇਹ ਤਾਂ, ਨਿੱਕੇ ਵਾਲੇ। ਉੱਪਰ ਦੇਖ ਜੇ, ਉੱਪਰ ਹੋਣਗੇ ਪੱਕੇ ਵੀ, ਧੁੱਪ ਲੱਗਦੀ ਹੈ ਨਾ। ਆਇਆ ਮੁੜਦੇ ਦੇਖ ਲੈਣਾ ਆਪਾਂ, ਇੱਧਰ ਦੇਖ ਲਿਆ ਆਪਾਂ। ਉਹ ਅੰਬ ਲੱਗੇ ਨਹੀਂ, ਅੰਬ ਦਾ ਬੂਟਾ ਲਾਇਆ, ਦੇਖ ਆਹ ਦੇ ਲੱਗਿਆ, ਆਹ ਦੇ ਛੋਟਾ ਜਿਹਾ। ਉਹ ਇਹ ਵੀ ਖਾ ਗਿਆ ਕੋਈ ਉੱਤੋਂ। ਓਏ, ਇੱਧਰਲੇ ਪਾਸੇ ਹੋ ਜਾ, ਟੁੱਟ ਜੂ ਇਹ, ਵਿੱਚ ਨਾ ਲਿਬੜੇਗਾ ਪਾਣੀ, ਅੱਜ ਭਿੱਜੇਗਾ। ਇੱਧਰ ਆ ਜਾ, ਆ ਜਾ, ਆ ਜਾ। ਕੱਚੇ ਤੋਂ।